ਉਹ ਦਿਨ ਜਦੋਂ Bhagat Singh ਹੋਰਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਤਰੀਕ ਤੈਅ ਕੀਤੀ ਗਈ ਚੌਵੀ ਮਾਰਚ ਉੱਨੀ ਸੌ ਇਕੱਤੀ, ਪਰ ਉਹਨਾਂ ਨੂੰ ਫਾਂਸੀ ਦਿੱਤੀ ਗਈ ਤੇਈ ਮਾਰਚ ਉੱਨੀ ਸੌ ਇਕੱਤੀ, ਸਮਾਂ ਸ਼ਾਮ ਸੱਤ ਵੱਜ ਕੇ ਤੇਤੀ ਮਿੰਟ। ਆਖਿਰ ਅਜਿਹਾ ਕੀ ਹੋਇਆ ਕਿ ਸ਼ਹੀਦ ਆਜ਼ਮ ਸਰਦਾਰ Bhagat Singh ਹੋਰਾਂ ਨੂੰ ਤੈਅ ਕੀਤੀ ਗਈ ਤਰੀਕ ਤੋਂ ਬਾਰਾਂ ਤੇਰਾਂ ਘੰਟੇ ਪਹਿਲਾਂ ਫਾਂਸੀ ਦੇ ਦਿੱਤੀ ਗਈ ਤੇ ਉਹਨਾਂ ਦੇ ਆਖਰੀ ਪਲ ਕੀ ਸਨ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਤਿੰਨ ਮਾਰਚ ਉੱਨੀ ਸੌ ਇਕੱਤੀ ਨੂੰ Bhagat Singh ਦਾ ਪਰਿਵਾਰ ਉਹਨਾਂ ਨੂੰ ਮਿਲਣ ਲਈ ਸੈਂਟਰਲ ਜੇਲ੍ਹ ਲਾਹੌਰ ਪਹੁੰਚਦਾ ਹੈ। Bhagat Singh ਆਪਣੀ ਮਾਤਾ ਨੂੰ ਕਹਿੰਦੇ ਹੈ ਕਿ ਜਦੋਂ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਏਗੀ ਤਾਂ ਉਹ ਉਹਨਾਂ ਦੀ ਲਾਸ਼ ਲੈਣ ਨਾ ਆਉਣ, ਸਗੋਂ ਉਹਨਾਂ ਦੇ ਭਰਾ ਕੁਲਤਾਰ ਸਿੰਘ ਨੂੰ ਭੇਜ ਦੇਣ, ਕਿਉਂਕਿ ਜੇਕਰ ਉਹ ਬੇਹੋਸ਼ ਹੋ ਗਏ ਤਾਂ ਉਹਨਾਂ ਵੱਲ ਕਿਸੇ ਨੇ ਨਹੀਂ ਵੇਖਣਾ ਤੇ ਉਹ ਮੁਸਕਰਾਉਣ ਲੱਗਦੇ ਹੈ। ਇਹ ਗੱਲ Bhagat Singh ਦੇ ਮਾਤਾ ਜੀ ਨੇ ਖੁਦ ਇੱਕ ਇੰਟਰਵਿਊ ਦੇ ਵਿੱਚ ਕਹੀ ਹੈ। ਇਹ Bhagat Singh ਦੀ ਆਪਣੇ ਪਰਿਵਾਰ ਦੇ ਨਾਲ ਆਖਰੀ ਮੁਲਾਕਾਤ ਸੀ, ਕਿਉਂਕਿ ਇਸ ਤੋਂ ਬਾਅਦ Bhagat Singh ਦੇ ਪਰਿਵਾਰ ਨੂੰ ਉਹਨਾਂ ਨਾਲ ਨਹੀਂ ਮਿਲਣ ਦਿੱਤਾ ਗਿਆ। ਬਾਈ ਮਾਰਚ ਉੱਨੀ ਸੌ ਇਕੱਤੀ ਦਾ ਦਿਨ, ਉਸ ਰਾਤ ਕਹਿੰਦੇ ਆ ਕਿ ਬਹੁਤ ਹਨੇਰੀ, ਝੱਖੜ ਤੇ ਤੂਫਾਨ ਆਇਆ ਤੇ Bhagat Singh ਆਪਣੀ ਕੋਠੜੀ ਨੰਬਰ ਚੌਦਾਂ ਦੇ ਵਿੱਚ ਬੈਠੇ ਸਨ। ਸਵੇਰ ਹੁੰਦੇ ਹੁੰਦੇ ਇਹ ਤੂਫਾਨ ਥੰਮ ਜਾਂਦਾ ਏ। Bhagat Singh ਦਾ ਕੱਦ ਸੀ ਪੰਜ ਫੁੱਟ ਦਸ ਇੰਚ ਦੇ ਕਰੀਬ ਤੇ ਉਹ ਆਪਣੀ ਕੋਠੜੀ ਦੇ ਵਿੱਚ ਮਸਾਂ ਹੀ ਪੂਰੇ ਆਉਂਦੇ ਸਨ। ਥੱਲੋਂ ਉਹਨਾਂ ਦੀ ਕੋਠੜੀ ਕੱਚੀ ਸੀ ਤੇ ਜਦੋਂ Bhagat Singh ਆਪਣੀ ਕੋਠੜੀ ਦੇ ਵਿੱਚ ਬੈਠੇ ਹੁੰਦੇ ਐ ਤਾਂ ਉਹਨਾਂ ਦੇ ਵਕੀਲ ਆਉਂਦੇ ਐ, ਤਾਂ Bhagat Singh ਉਹਨਾਂ ਨੂੰ ਕਹਿੰਦੇ ਐ ਕਿ ਮੇਰੇ ਲਈ ਤੁਸੀਂ ਕਿਤਾਬ ਲੈ ਕੇ ਆਏ ਹੋ ਜੋ ਮੈਂ ਤੁਹਾਨੂੰ ਕਹੀ ਸੀ? ਉਹ ਕਿਤਾਬ ਸੀ ਕ੍ਰਾਂਤੀਕਾਰੀ ਲੈਨਿਨ। ਤੇ ਉਹਨਾਂ ਨੇ ਉਹ ਕਿਤਾਬ ਜਿਹੜੀ ਹੈ Bhagat Singh ਨੂੰ ਫੜਾਈ ਤੇ Bhagat Singh ਨੇ ਕਿਤਾਬ ਫੜਦੇ ਸਾਰ ਹੀ ਉਸਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ Bhagat Singh ਨੂੰ ਕਿਹਾ ਕਿ ਕੋਈ ਅਜਿਹਾ ਸੁਨੇਹਾ ਜੋ ਤੁਸੀਂ ਦੇਣਾ ਚਾਹੁੰਦੇ ਹੋ। ਤਾਂ Bhagat Singh ਨੇ ਬਿਨਾਂ ਉਹਨਾਂ ਵੱਲ ਵੇਖਿਆਂ ਕਿਤਾਬ ਨੂੰ ਪੜ੍ਹਦਿਆਂ ਪੜ੍ਹਦਿਆਂ ਹੀ ਬੋਲਿਆ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ। Bhagat Singh ਦੇ ਵਕੀਲ ਬਾਅਦ ਦੇ ਵਿੱਚ ਇੱਕ ਕਿਤਾਬ ਦੇ ਵਿੱਚ ਲਿਖਦੇ ਹੈ ਕਿ ਜਦੋਂ ਉਹ Bhagat Singh ਨੂੰ ਮਿਲਣ ਲਈ ਗਏ ਸਨ ਤਾਂ Bhagat Singh ਆਪਣੀ ਕੋਠੜੀ ਦੇ ਵਿੱਚ ਇਉਂ ਲੱਗ ਰਿਹਾ ਸੀ ਜਿਵੇਂ ਇੱਕ ਸ਼ੇਰ ਬੰਦ ਪਿੰਜਰੇ ਦੇ ਵਿੱਚ ਘੁੰਮ ਰਿਹਾ ਹੋਵੇ। ਇੱਕ ਵਾਰੀ ਭੀਮ ਸੇਨ ਸੱਚਰ ਨੇ Bhagat Singh ਨੂੰ ਕਿਹਾ ਸੀ ਕਿ ਤੁਸੀਂ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਆਪਣੀ ਅਪੀਲ ਕਿਉਂ ਨਹੀਂ ਦਾਖਲ ਕੀਤੀ, ਆਪਣੇ ਪੱਖ ਜਿਹੜੇ ਆ ਕਿਉਂ ਨਹੀਂ ਰੱਖੇ? ਤਾਂ Bhagat Singh ਨੇ ਉਹਨਾਂ ਨੂੰ ਕਿਹਾ ਸੀ ਕਿ ਇਨਕਲਾਬੀਆਂ ਲਈ ਮਰਨਾ ਜ਼ਰੂਰੀ ਹੁੰਦਾ ਏ, ਤਾਂ ਹੀ ਉਹਨਾਂ ਦੇ ਅਭਿਆਨ ਮਜ਼ਬੂਤ ਹੁੰਦੇ ਨੇ, ਨਾ ਕਿ ਅਪੀਲਾਂ ਅਦਾਲਤਾਂ ਦੇ ਵਿੱਚ ਦਾਖਲ ਕਰਕੇ। ਯਾਨੀ ਕਿ Bhagat Singh ਨੂੰ ਆਪਣੀ ਮੌਤ ਤੋਂ ਬਿਲਕੁਲ ਵੀ ਡਰ ਨਹੀਂ ਸੀ ਲੱਗਦਾ। Bhagat Singh ਬਹੁਤ ਕਿਤਾਬਾਂ ਪੜ੍ਹਦੇ ਸਨ। ਕਹਿੰਦੇ ਆ ਕਿ ਉਹਨਾਂ ਨੇ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਤਿੰਨ ਸੌ ਤੋਂ ਵੱਧ ਕਿਤਾਬਾਂ ਨੂੰ ਪੜ੍ਹ ਲਿਆ ਸੀ।
ਤੇਈ ਮਾਰਚ ਦੇ ਦਿਨ ਜਦੋਂ ਇਹ ਤੈਅ ਕੀਤਾ ਜਾਂਦਾ ਹੈ ਕਿ Bhagat Singh ਹੋਰਾਂ ਨੂੰ ਅੱਜ ਦੇ ਦਿਨ ਫਾਂਸੀ ਦਿੱਤੀ ਜਾਣੀ ਹੈ, ਤਾਂ ਚੜਤ ਸਿੰਘ ਸਾਰੇ ਕੈਦੀਆਂ ਨੂੰ ਸ਼ਾਮ ਚਾਰ ਵਜੇ ਹੀ ਕਹਿੰਦਾ ਹੈ ਕਿ ਸਭ ਆਪੋ ਆਪਣੀਆਂ ਕੋਠੜੀਆਂ ਦੇ ਵਿੱਚ ਚਲੇ ਜਾਓ। ਸਾਰੇ ਕੈਦੀ ਹੈਰਾਨ ਹੁੰਦੇ ਹੈ ਕਿਉਂਕਿ ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ। ਉਹ ਹੈਰਾਨੀ ਦੇ ਨਾਲ ਉਸ ਨੂੰ ਪੁੱਛਦੇ ਹੈ ਤਾਂ ਉਹ ਕਹਿੰਦਾ ਹੈ ਕਿ ਮੈਨੂੰ ਕੁਝ ਵੀ ਨਹੀਂ ਪਤਾ, ਉੱਪਰੋਂ ਹੁਕਮ ਆਏ ਨੇ। ਜੇਲ੍ਹ ਦਾ ਨਾਈ ਬਰਕਤ ਹੌਲੀ ਹੌਲੀ ਕਿਹੜਿਆ ਕੈਦੀਆਂ ਦੀਆਂ ਕੋਠੜੀਆਂ ਦੇ ਅੱਗੋਂ ਦੀ ਲੰਘਦਾ ਹੋਇਆ ਧੀਮੀ ਜਿਹੀ ਆਵਾਜ਼ ਦੇ ਵਿੱਚ ਕਹਿੰਦਾ ਹੈ ਕਿ ਅੱਜ ਰਾਜਗੁਰੂ, ਸੁਖਦੇਵ ਤੇ Bhagat Singh ਨੂੰ ਫਾਂਸੀ ਦੇ ਦਿੱਤੀ ਜਾਏਗੀ। Bhagat Singh ਦੀ ਇੱਕ ਅਜਿਹੀ ਆਖਰੀ ਇੱਛਾ ਸੀ ਜੋ ਪੂਰੀ ਨਹੀਂ ਹੋ ਸਕੀ। ਕਹਿੰਦੇ ਨੇ ਕਿ ਜੇਲ੍ਹ ਦੇ ਵਿੱਚ ਇੱਕ ਮੁਸਲਿਮ ਕਰਮਚਾਰੀ ਸੀ ਬੇਬੇ। Bhagat Singh ਨੇ ਉਸ ਨੂੰ ਕਿਹਾ ਸੀ ਕਿ ਉਸ ਦੀ ਫਾਂਸੀ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੂੰ ਉਹ ਆਪਣੇ ਘਰੋਂ ਖਾਣਾ ਲਿਆ ਕੇ ਖਵਾਏ, ਕਿਉਂਕਿ Bhagat Singh ਹੋਰਾਂ ਨੂੰ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਸੀ ਤੇ ਇਹ ਇੱਕ ਦਿਨ ਪਹਿਲਾਂ ਹੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਦੇਣਾ ਤੈਅ ਹੋ ਗਿਆ, ਤਾਂ ਬੇਬੇ ਨੂੰ ਜੇਲ੍ਹ ਦੇ ਅੰਦਰ ਆਉਣ ਦੀ ਆਗਿਆ ਨਹੀਂ ਮਿਲੀ, ਜਾਂ ਕਹਿ ਸਕਦੇ ਹਾਂ ਕਿ ਉਸ ਦਾ ਸਬੱਬ ਨਹੀਂ ਬਣਿਆ ਜਾਂ ਰਾਹ ਨਹੀਂ ਮਿਲਿਆ ਉਸ ਨੂੰ, ਤੇ ਉਹ ਜੇਲ੍ਹ ਦੇ ਵਿੱਚ ਨਹੀਂ ਆ ਸਕਿਆ ਤੇ Bhagat Singh ਦੀ ਇਹ ਇੱਛਾ ਨੂੰ ਪੂਰੀ ਨਹੀਂ ਕਰ ਸਕਿਆ। ਜਦੋਂ ਸ਼ਾਮ ਦੇ ਛੇ ਵੱਜਦੇ ਐ ਤਾਂ Bhagat Singh, ਰਾਜਗੁਰੂ ਤੇ ਸੁਖਦੇਵ ਨੂੰ ਉਹਨਾਂ ਦੀਆਂ ਕੋਠੜੀਆਂ ਦੇ ਵਿੱਚੋਂ ਲਿਜਾਇਆ ਜਾਂਦਾ ਹੈ ਫਾਂਸੀ ਦੇ ਤਖਤੇ ਵੱਲ। ਉਸ ਤੋਂ ਪਹਿਲਾਂ ਇਹਨਾਂ ਤਿੰਨਾਂ ਨੂੰ ਇਸ਼ਨਾਨ ਕਰਵਾਇਆ ਜਾਂਦਾ ਆ, ਜਿਸ ਨੂੰ ਅੰਤਿਮ ਇਸ਼ਨਾਨ ਵੀ ਕਿਹਾ ਜਾਂਦਾ। ਇਹਨਾਂ ਨੂੰ ਕਾਲੇ ਕੱਪੜੇ ਪਵਾ ਦਿੱਤੇ ਜਾਂਦੇ ਆ। ਸਾਰੇ ਕੈਦੀਆਂ ਦੀਆਂ ਨਿਗਾਹਾਂ Bhagat Singh, ਰਾਜਗੁਰੂ ਤੇ ਸੁਖਦੇਵ ਵੱਲ ਸਨ। ਕਹਿੰਦੇ ਨੇ ਕਿ ਜਦੋਂ Bhagat Singh ਹੋਰਾਂ ਨੂੰ ਲੈਣ ਲਈ ਆਏ ਤਾਂ Bhagat Singh ਹੋਰੀ ਇੱਕ ਕਿਤਾਬ ਪੜ੍ਹ ਰਹੇ ਸਨ। ਤਾਂ Bhagat Singh ਹੋਰਾਂ ਨੇ ਕਿਹਾ ਕਿ ਹੁਣ ਤੁਸੀਂ ਮੈਨੂੰ ਇਸ ਦਾ ਇਹ ਅਧਿਆਇ ਵੀ ਖਤਮ ਨਹੀਂ ਕਰਨ ਦੇਵੋਗੇ? ਤੇ ਜਦੋਂ Bhagat Singh, ਰਾਜਗੁਰੂ ਤੇ ਸੁਖਦੇਵ ਜਾ ਰਹੇ ਸਨ ਤਾਂ ਉਹ ਇੱਕ ਗੀਤ ਗਾਉਂਦੇ ਹੋਏ ਜਾ ਰਹੇ ਸਨ। ਤੇ ਜਿਵੇਂ ਹੀ ਉਹ ਫਾਂਸੀ ਦੇ ਤਖਤੇ ਤੇ ਪਹੁੰਚਦੇ ਆ, ਸਭ ਤੋਂ ਪਹਿਲਾਂ ਉਹ ਫਾਂਸੀ ਦੀ ਰੱਸੀ ਨੂੰ ਚੁੰਮਦੇ ਆ। ਕਹਿੰਦੇ ਆ ਕਿ ਸੈਂਟਰਲ ਜੇਲ੍ਹ ਲਾਹੌਰ ਦੇ ਬਿਲਕੁਲ ਨੇੜੇ ਹੀ ਜ਼ਿਲ੍ਹਾ ਕਾਂਗਰਸ ਦੇ ਅਧਿਕਾਰੀ ਜਿਹੜੇ ਸਨ ਉਹਨਾਂ ਦਾ ਘਰ ਸੀ, ਤੇ ਜਦੋਂ Bhagat Singh ਹੋਰਾਂ ਨੇ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਗਾਇਆ ਸੀ ਤਾਂ ਉਹਨਾਂ ਦੇ ਘਰ ਤੱਕ ਉਹ ਆਵਾਜ਼ ਗਈ ਸੀ, ਤੇ ਉਸ ਤੋਂ ਬਾਅਦ ਸਾਰੇ ਹੀ ਜੇਲ੍ਹ ਦੇ ਕੈਦੀਆਂ ਨੇ ਉੱਚੀ ਉੱਚੀ ਇਨਕਲਾਬ ਜ਼ਿੰਦਾਬਾਦ ਕਹਿਣਾ ਸ਼ੁਰੂ ਕਰ ਦਿੱਤਾ ਸੀ। ਸੱਤ ਵੱਜ ਕੇ ਤੇਤੀ ਮਿੰਟ ਤੇ ਸ਼ਹੀਦ ਆਜ਼ਮ ਸਰਦਾਰ Bhagat Singh, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਤੇ ਦੋ ਘੰਟਿਆਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਉੱਤੋਂ ਉਤਾਰਿਆ ਜਾਂਦਾ ਹੈ। ਫਿਰ ਇੱਕ ਅਧਿਕਾਰੀ ਨੂੰ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਸ਼ਨਾਖਤ ਕਰੋ ਤੇ ਇਸ ਦੇ ਉੱਤੇ ਹਸਤਾਖਰ ਕਰੋ, ਯਾਨੀ ਸਾਈਨ ਕਰੋ। ਕਹਿੰਦੇ ਆ ਕਿ ਉਸ ਅਧਿਕਾਰੀ ਨੇ ਮਨਾ ਕਰ ਦਿੱਤਾ, ਜਿਸ ਕਾਰਨ ਉਸ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਤੇ ਇੱਕ ਜੂਨੀਅਰ ਅਧਿਕਾਰੀ ਵੱਲੋਂ ਫਿਰ ਇਹ ਸ਼ਨਾਖਤ ਕੀਤੀ ਗਈ ਤੇ ਦਸਤਖਤ ਕੀਤੇ ਗਏ।
ਫਿਰ ਇਹ ਤੈਅ ਹੋਇਆ ਕਿ ਹੁਣ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏ, ਕਿਉਂਕਿ Bhagat Singh ਹੋਰਾਂ ਨੂੰ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦਿੱਤੀ ਜਾਣੀ ਸੀ ਤੇ ਫਾਂਸੀ ਦੇ ਦਿੱਤੀ ਗਈ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਬਾਹਰ ਦਾ ਮਾਹੌਲ ਸਹੀ ਨਹੀਂ ਰਹੇਗਾ, ਕਿਉਂਕਿ ਲੋਕ ਇਕੱਠੇ ਹੋ ਜਾਣਗੇ ਤਾਂ ਲੋਕਾਂ ਨੂੰ ਸੰਭਾਲਣਾ ਔਖਾ ਹੋ ਜਾਏਗਾ। ਇਸੇ ਲਈ ਉਹਨਾਂ ਨੂੰ ਪਹਿਲਾਂ ਫਾਂਸੀ ਦੇ ਦਿੱਤੀ ਗਈ। ਰਾਤ ਨੂੰ ਹੀ ਲੋਕ ਜੇਲ੍ਹ ਦੇ ਬਾਹਰ ਆਉਣੇ ਸ਼ੁਰੂ ਹੋ ਗਏ ਸਨ। ਤਾਂ ਫਿਰ ਕੀ ਕੀਤਾ ਗਿਆ? ਜੇਲ੍ਹ ਦੇ ਪਿਛਲੇ ਪਾਸਿਓਂ ਕੰਧ ਨੂੰ ਤੋੜਿਆ ਗਿਆ ਤੇ ਇੱਕ ਟਰੱਕ ਨੂੰ ਅੰਦਰ ਲਿਆਂਦਾ ਗਿਆ ਤੇ Bhagat Singh, ਰਾਜਗੁਰੂ ਤੇ ਸੁਖਦੇਵ ਦੀਆਂ ਲਾਸ਼ਾਂ ਨੂੰ ਉਸ ਟਰੱਕ ਦੇ ਵਿੱਚ ਰੱਖਿਆ ਗਿਆ। ਕਹਿੰਦੇ ਆ ਕਿ ਉਦੋਂ ਸਮਾਂ ਸੀ ਰਾਤ ਦੇ ਦਸ ਵਜੇ ਦੇ ਕਰੀਬ। ਪਹਿਲਾਂ ਤੈਅ ਹੋਇਆ ਕਿ ਇਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਕੀਤਾ ਜਾਏਗਾ ਰਾਵੀ ਦੇ ਕੰਢੇ, ਪਰ ਰਾਵੀ ਦੇ ਵਿੱਚ ਪਾਣੀ ਘੱਟ ਹੋਣ ਕਾਰਨ ਤੈਅ ਕੀਤਾ ਗਿਆ ਕਿ ਇਹਨਾਂ ਨੂੰ ਲਿਜਾਇਆ ਜਾਏਗਾ ਸਤਲੁਜ ਦੇ ਕੰਢੇ। ਕਹਿੰਦੇ ਆ ਕਿ ਜਦੋਂ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀ ਤਾਂ ਕੁਝ ਲੋਕ ਜਿਹੜੇ ਆ ਉਹਨਾਂ ਨੇ ਵੇਖ ਲਿਆ ਕਿ ਇੱਥੇ ਅੱਗ ਜਲ ਰਹੀ ਹੈ, ਇੱਥੇ ਕੁਝ ਹੋ ਰਿਹਾ ਹੈ। ਲੋਕਾਂ ਨੂੰ ਆਉਂਦਿਆਂ ਵੇਖ ਕੇ ਸੈਨਿਕ ਉੱਥੋਂ ਭੱਜ ਗਏ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਜੋ ਕਿ ਅੱਧ ਸੜੀਆਂ ਲਾਸ਼ਾਂ ਸਨ। ਇਸ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ Bhagat Singh, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਦਿੱਤੀ ਗਈ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅਗਲੇ ਦਿਨ ਜਿਵੇਂ ਹੀ ਅਖਬਾਰ ਦੇ ਵਿੱਚ ਇਹ ਖਬਰ ਪ੍ਰਕਾਸ਼ਿਤ ਹੁੰਦੀ ਹੈ ਕਿ ਰਾਜਗੁਰੂ, ਸੁਖਦੇਵ ਤੇ Bhagat Singh ਹੋਰਾਂ ਨੂੰ ਫਾਂਸੀ ਦੇ ਦਿੱਤੀ ਗਈ ਹੈ, ਤਾਂ ਲੋਕਾਂ ਦੇ ਵਿੱਚ ਰੋਸ ਜਾਗਦਾ ਆ, ਜਲੂਸ ਕੱਢੇ ਜਾਂਦੇ ਨੇ, ਅੰਗਰੇਜ਼ੀ ਹਕੂਮਤ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਅੰਗਰੇਜ਼ੀ ਹਕੂਮਤ ਦੇ ਖਿਲਾਫ ਮੁਜ਼ਾਹਰੇ ਕੀਤੇ ਜਾਂਦੇ ਆ। ਤੇਈ ਸਾਲਾਂ ਦੀ ਉਮਰ ਦੇ ਵਿੱਚ ਸ਼ਹੀਦ ਆਜ਼ਮ Bhagat Singh ਆਪਣੀ ਜਾਨ ਦੇਸ਼ ਦੇ ਉੱਤੋਂ ਕੁਰਬਾਨ ਕਰ ਗਏ। ਅਸੀਂ ਸ਼ਹੀਦ ਆਜ਼ਮ Bhagat Singh ਤੇ ਉਹਨਾਂ ਦੇ ਸਾਥੀਆਂ ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਦੇ ਸਦਕਾ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ YouTube channel R D Production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।